ਹਾਂਜੀ ਪੰਜਾਬੀਓ, ਆ ਹੁਣ ਖਬਰਾਂ ਸੁਣ ਰਹੇ ਸੀ ਕਿ ਦਿੱਲੀ ਦੀ ਮੁੱਖ ਮੰਤਰੀ ਉਹਦੇ ਕਿਸੇ ਸ਼ਖਸ ਨੇ ਥੱਪੜ ਮਾਰ ਦਿੱਤਾ। ਪਹਿਲੀ ਗੱਲ ਤਾਂ ਉਹ ਸੰਵਿਧਾਨਕ ਅਹੁਦੇ 'ਤੇ ਬਿਰਾਜਮਾਨ ਹੈ, ਦੂਜਾ ਉਹ ਔਰਤ ਹੈ। ਔਰਤ ਦਾ ਸਤਿਕਾਰ ਅਸੀਂ ਸਾਰੇ ਧਰਮਾਂ ਦੇ ਵਿੱਚ ਕਰਦੇ ਹਾਂ, ਪਰ ਇਹ ਗੱਲ ਇੱਥੇ ਸੋਚਣ ਵਾਲੀ ਹੈ ਕਿ ਥੱਪੜ ਕਿਉਂ ਮਾਰਿਆ। ਇਹ ਅੱਜ ਦੇ ਰਾਜਨੇਤਾ, ਰਾਜਨੀਤਿਕ ਲੋਕਾਂ ਨੂੰ, ਲੀਡਰਾਂ ਨੂੰ ਸਮਝਣਾ ਪਊਗਾ ਕਿ ਜਿਨ੍ਹਾਂ ਲੋਕਾਂ ਦੀਆਂ ਤੁਸੀਂ ਵੋਟਾਂ ਲੈ ਕੇ ਕੁਰਸੀਆਂ ਹਾਸਲ ਕੀਤੀਆਂ ਹਨ, ਜਦੋਂ ਉਹ ਤੁਹਾਡੇ ਕੋਲ ਕਿਸੇ ਕੰਮ ਲਈ ਜਾਂਦੇ ਆ, ਆਪਦੀਆਂ ਜ਼ਰੂਰੀ ਹੱਕੀ ਮੰਗਾਂ ਲਈ ਜਾਂਦੇ ਆ, ਤਾਂ ਉੱਥੇ ਖੜ੍ਹੇ ਹੋਏ ਪੁਲਿਸ ਮੁਲਾਜ਼ਮ ਉਹਨਾਂ ਨੂੰ ਜਲੀਲ ਕਰਦੇ ਆ। ਇੱਕ ਤਾਂ ਬੰਦਾ ਦੁਖੀ ਹੋਇਆ ਕਿਸੇ ਕੰਮ ਵਾਸਤੇ ਜਾਂਦਾ, ਕਿਉਂਕਿ ਜੇ ਉਹਦਾ ਨੋਰਮਲ ਜ਼ਿੰਦਗੀ ਵਿੱਚ ਦਫ਼ਤਰਾਂ ਵਿੱਚ ਸਹਿਜੇ ਕੰਮ ਹੋਇਆ ਹੁੰਦਾ ਤਾਂ ਉਹਨੂੰ ਕਿਸੇ ਮੁੱਖ ਮੰਤਰੀ ਦੇ ਦਰਬਾਰ ਵਿੱਚ ਮੁੱਖ ਮੰਤਰੀ ਕੋਲੇ ਪੇਸ਼ ਹੋਣ ਦੀ ਲੋੜ ਨਾ ਪਵੇ। ਅਤੇ ਦੁਖੀ ਹੋਇਆ ਬੰਦਾ ਤੁਹਾਡੇ ਕੋਲੇ ਜਾਂਦਾ ਅਤੇ ਉੱਥੇ ਜਾ ਕੇ ਉਹਦੇ ਨਾਲ ਬੜਾ ਭੱਦਾ ਮਜ਼ਾਕ ਕੀਤਾ ਜਾਂਦਾ, ਜਲੀਲ ਕੀਤਾ ਜਾਂਦਾ। ਉਹਨੂੰ ਪਹੁੰਚਣ ਵਾਸਤੇ ਧੱਕੇ ਡੰਡੇ, ਪਤਾ ਨਹੀਂ ਕੀ ਕੀ ਕਰਨਾ ਪੈਂਦਾ। ਹੋਇਆ ਬਹੁਤ ਮਾੜਾ, ਨਿੰਦਿਆ ਵੀ ਕਰਦੇ ਹਾਂ ਅਤੇ ਨਾਲ ਦੀ ਨਾਲ ਇਹ ਵੀ ਸੋਚਦੇ ਹਾਂ ਕਿ ਹੁਣ ਉਸ ਸ਼ਖਸ ਦੇ ਨਾਲ ਹੋਊ ਕੀ, ਬਣੂ ਕੀ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।